ਗੱਲ ਕਰਾਂਗੇ ਜੀ australia Schooling Visa ਨੂੰ ਲੈ ਕੇ। Australia study visa ਤੇ ਅਸੀਂ ਅਕਸਰ ਢੇਰ ਸਾਰੀ ਵੀਡੀਓਜ਼ ਬਣਾਉਂਦੇ ਹਾਂ। Schooling Visa ਅੱਜ ਦੇ ਸਮੇਂ ਵਿੱਚ ਇੱਕ ਬਹੁਤ ਚੰਗੀ ਆਪਸ਼ਨ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਸਕੂਲਿੰਗ ਟਾਈਮ ਦੇ ਵਿੱਚ ਹੀ australia ਸੈਟਲ ਕਰ ਸਕਦੇ ਹੋ। ਉੱਥੇ ਬੱਚਾ ਪੜ੍ਹਾਈ ਕਰੇਗਾ, ਉੱਥੇ ਦੇ ਐਟਮੋਸਫੀਅਰ ਦੇ ਵਿੱਚ ਜੋ ਹੈ ਰਚ ਮਿਚ ਜਾਂਦਾ ਹੈ, ਫਿਰ ਫਰਦਰ ਅੱਗੋਂ ਦੀ ਪੜ੍ਹਾਈ ਉੱਥੇ ਕਰੇ ਤੇ ਉੱਥੇ ਸੈਟਲ ਹੋ ਸਕੇ। ਨਾਲ ਪੇਰੈਂਟਸ ਜਾ ਸਕਦੇ ਨੇ। ਕਿਵੇਂ ਅਪਲਾਈ ਕਰਨਾ ਹੈ, ਕਦੋਂ ਅਪਲਾਈ ਕਰ ਸਕਦੇ ਹਾਂ, ਕਿਸ ਏਜ ਵਿੱਚ ਬੱਚੇ ਤੇ ਤੁਸੀਂ ਅਪਲਾਈ ਕਰ ਸਕਦੇ ਹੋ, ਫੀਸ ਨੂੰ ਲੈ ਕੇ, ਫੰਡਸ ਨੂੰ ਲੈ ਕੇ ਇੱਕ ਇੱਕ ਪੁਆਇੰਟ ਜ਼ਰੂਰ ਕਲੀਅਰ ਕਰਾਂਗੇ ਕਿ ਅੱਗੋਂ ਹੁਣ ਕਦੋਂ ਅਪਲਾਈ ਕੀਤਾ ਜਾ ਸਕਦਾ ਹੈ, ਇਸ ਦੇ ਉੱਪਰ ਵੀ ਜਾਣਕਾਰੀ ਦੇਵਾਂਗੇ, ਕਿਉਂਕਿ ਜਿਨ੍ਹਾਂ ਨੇ ਮਨ ਬਣਾਇਆ ਹੈ ਕਿ ਬੱਚੇ ਨੂੰ ਭੇਜਣਾ ਅਸੀਂ ਅਬਰੋਡ ਹੈ, ਸਪੈਸ਼ਲੀ australia, ਤਾਂ Australia Schooling Visa ਕਿਵੇਂ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ, ਇਹੀ ਸਭ ਅੱਜ ਦੀ ਵੀਡੀਓ ਵਿੱਚ ਸ਼ਾਮਿਲ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ visa ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਪਹਿਲਾਂ ਵੀ ਆਪਾਂ ਬਹੁਤ ਵਾਰ Australia Schooling Visa ਦੇ ਉੱਪਰ ਵੀਡੀਓਜ਼ ਬਣਾਈਆਂ, ਬਹੁਤ ਸਾਰੇ ਸਵਾਲ ਰਹਿੰਦੇ ਵੀ ਨੇ, ਕਈ ਇਸ ਦਾ ਫਾਇਦਾ ਵੀ ਲੈ ਚੁੱਕੇ ਨੇ। ਸੋ ਮੈਮ, ਅੱਜ ਦੇ ਟਾਈਮ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਚਲੋ ਆਫਟਰ ਪਲੱਸ ਟੂ ਤਾਂ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ ਹੈ, ਕਿਸੇ ਵੀ ਕੰਟਰੀ ਦੀ ਆਪਾਂ ਗੱਲ ਕਰ ਲਈਏ, ਕੈਨੇਡਾ ਹੈ, australia ਹੈ, ਲੇਕਿਨ ਜਦੋਂ Australia Schooling Visa ਦੀ ਗੱਲ ਆਉਂਦੀ ਹੈ, ਹੌਲੀ ਹੌਲੀ ਲੋਕ ਜਾਣ ਵੀ ਰਹੇ ਨੇ ਇਸ ਦੇ ਬਾਰੇ, ਸਮਝ ਰਹੇ ਨੇ, ਇਸ ਦੇ ਫਾਇਦਿਆਂ ਬਾਰੇ ਸਮਝ ਰਹੇ ਨੇ। ਸੋ ਪਹਿਲਾਂ ਇਸੇ ਤੋਂ ਸ਼ੁਰੂਆਤ ਕਰਾਂਗੀ ਅੱਜ ਗੱਲ ਦੀ ਕਿ Australia Schooling Visa ਲਈ ਸਟੂਡੈਂਟ ਨੂੰ ਭੇਜਣਾ, ਬੱਚੇ ਨੂੰ ਭੇਜਣਾ ਹੈ, ਕੀ ਫਾਇਦਾ ਰਹਿੰਦਾ ਉਸਦਾ ਅੱਗੋਂ ਫਰਦਰ ਸਟੱਡੀਜ਼ ਦੇ ਵਿੱਚ, ਜਾਂ ਕਿਹੜੀ ਉਮਰ ਦੇ ਵਿੱਚ ਬੈਸਟ ਰਹਿੰਦਾ, ਹੁਣ ਕਿਹੜੀ ਕਲਾਸ ਦੇ ਵਿੱਚ ਉਸਨੂੰ ਅਪਲਾਈ ਕਰਨਾ ਬੈਸਟ ਰਹਿ ਸਕਦਾ, Australia Schooling Visa ਕਿਸ ਤਰੀਕੇ ਨਾਲ ਓਵਰਆਲ ਇੱਕ ਸਟੂਡੈਂਟ ਦੀ ਡਿਵੈਲਪਮੈਂਟ ਲਈ ਬਹੁਤ ਹੀ ਖਾਸ ਬਣ ਜਾਂਦਾ ਹੈ?
ਹਰਜੋਤ ਜੀ, ਦੇਖੋ, ਹਰ ਪੇਰੈਂਟਸ ਨੂੰ ਹੁੰਦਾ ਕਿ ਮੇਰਾ ਬੱਚਾ ਜਿਹੜਾ ਇੱਕ ਅੱਛਾ ਐਕਸਪੋਜ਼ਰ ਲਏ।
ਹੂੰ
ਇਹਦੇ ਵਿੱਚ ਬੈਨੀਫਿਟ ਕੀ ਹੈ? ਪੇਰੈਂਟਸ ਨਾਲ ਜਾ ਸਕਦੇ, ਇਸ ਕਰਕੇ ਮੇਰੇ ਖਿਆਲ ਜ਼ਿਆਦਾ ਇਨਕੁਆਇਰੀ ਆਉਂਦੀ ਹੈ।
ਹੂੰ
ਆਲਦੋ ਪੇਰੈਂਟਸ ਉੱਥੇ ਜਾ ਕੇ ਜਿਹੜਾ ਹੈ ਉਹਨਾਂ ਨੂੰ ਬੱਚੇ ਦੀ ਐਜ਼ ਅ ਗਾਰਡੀਅਨ ਜਾਂਦੇ ਆ ਤੇ ਬੱਚੇ ਨੂੰ ਜਿਹੜਾ ਦੇਖਣਾ, ਲੇਕਿਨ ਇਨਕੁਆਇਰੀ ਬਹੁਤ ਰਹਿੰਦੀ ਹੈ। ਕੱਲ ਤੁਸੀਂ ਯਕੀਨ ਨਹੀਂ ਕਰੋਗੇ, ਬੱਚੇ ਦੇ ਨਰਸਰੀ ਬੱਚੇ ਵਾਸਤੇ ਉਹਨਾਂ ਦੀ ਇਨਕੁਆਇਰੀ ਸੀ।
ਜੀ।
ਜਿਹੜਾ Australia Schooling Visa ਸਟਾਰਟ ਹੁੰਦਾ ਥਰਡ ਕਲਾਸ ਤੋਂ ਲੈ ਕੇ ਟੈਂਥ ਤੱਕ ਰਹਿੰਦਾ ਹੈ, ਟੈਂਥ ਪਲੱਸ ਵਨ, ਕਿਉਂਕਿ ਪਲੱਸ ਵਨ ਪਲੱਸ ਟੂ ਤੁਹਾਨੂੰ ਪਤਾ ਹੈ ਇੱਕੋ ਜਗ੍ਹਾ ਕਰਨੀ ਪੈਂਦੀ ਹੈ, ਤੇ ਟੈਂਥ ਔਰ ਪਲੱਸ ਵਨ ਤੱਕ ਬੱਚਾ ਮੈਕਸਿਮਮ ਜਾ ਸਕਦਾ।
ਹੂੰ ਜੀ।
ਬੈਸਟ ਟਾਈਮ ਮੈਂ ਕਹੂੰਗੀ Schooling Visa ਵਾਸਤੇ ਸਿਕਸਥ ਆਨਵਰਡ ਤੇ ਬਹੁਤ ਠੀਕ ਰਹਿੰਦਾ, ਸੈਵਨਥ, ਏਟਥ, ਨਾਈਨਥ, ਟੈਂਥ, ਕੋਈ ਮਰਜ਼ੀ ਕਲਾਸ 'ਚ ਬੱਚਾ ਚਲਾ ਜਾਏ।
ਜੀ।
ਜਿਹੜਾ ਏਟਥ ਨਾਈਨਥ ਦਾ ਬੱਚਾ ਜਾਂਦਾ ਨਾ, ਤੇ ਉੱਥੇ ਪਲੱਸ ਟੂ ਜਦ ਉੱਥੇ ਕਰ ਲੈਂਦਾ ਔਰ ਪਲੱਸ ਟੂ ਦੇ ਬਾਅਦ university ਦੇ ਵਿੱਚ, ਕਿਉਂਕਿ ਉਹੀ ਸਕੂਲਸ ਦਾ ਟਾਈ ਅਪ ਹੁੰਦਾ ਹੈ ਔਰ ਬੱਚੇ ਦਾ ਜੇ ਪਰਫਾਰਮ ਠੀਕ ਕਰ ਰਿਹਾ ਤੇ ਹੋ ਸਕਦਾ ਉਹਨੂੰ ਸਕਾਲਰਸ਼ਿਪ ਸੱਤਰ ਅੱਸੀ ਪਰਸੈਂਟ ਤੱਕ ਵੀ ਲੱਗ ਸਕਦੀ ਹੈ, ਕਿਉਂਕਿ ਉੱਥੇ ਜਿਹੜਾ ਅਕੈਡਮਿਕ ਪਰਫਾਰਮੈਂਸ, ਬਾਕੀ ਕਮਿਊਨਿਟੀ ਪਰਫਾਰਮੈਂਸ ਬਹੁਤ ਮੈਟਰ ਕਰਦੀ ਹੈ।
ਹੂੰ
ਤੁਸੀਂ ਮਤਲਬ ਆਪਣੇ ਇੱਥੇ ਰਿਵਾਜ ਨਹੀਂ ਹੈ, ਬੱਚੇ ਉੱਥੇ ਆਪ ਦੀ ਵੋਲੰਟਰੀ ਸਰਵਿਸਿਜ਼ ਦਿੰਦੇ ਆ, ਜਿੱਦਾਂ ਐਨ ਜੀ ਓਜ਼ ਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਚੱਲਦੇ ਨੇ, ਇੱਦਾਂ ਉੱਥੇ ਓਲਡ ਏਜ ਹੋਮ 'ਚ ਚੱਲਦੇ ਆ ਜਾਂ ਅਲੱਗ-ਅਲੱਗ ਤਰ੍ਹਾਂ ਦੀ ਡਿਸੇਬਲਡ ਵਰਕਰਸ ਤੋਂ ਵਾਸਤੇ ਸਰਵਿਸਿਜ਼ ਚੱਲਦੀਆਂ।
ਜੀ ਜੀ ਹੂੰ
ਉਹ ਬੱਚੇ ਦੇ ਵਿੱਚ ਇੱਕ ਸੁਸਾਇਟੀ ਵਾਸਤੇ ਕੰਮ ਕਰਨ ਦੀ ਇੱਕ ਭਾਵਨਾ ਆਉਂਦੀ ਹੈ। ਅੱਛਾ, ਉਹਦਾ ਓਵਰਆਲ ਡਿਵੈਲਪਮੈਂਟ ਹੁੰਦਾ। ਮੇਰਾ ਨੈਫਿਊ ਜਦ ਸਕੂਲਿੰਗ visa 'ਚ ਸੀਗਾ,
ਹੂੰ
ਤੁਸੀਂ ਇਹ ਦੇਖੋ, ਹਾਈ ਫਾਈ ਫੈਮਿਲੀ ਹੈ, ਕਦੀ ਜਿਹੜੇ ਕਹਿੰਦੇ ਕਿ ਸਰਵੈਂਟਸ ਦੇ ਇਲਾਵਾ ਹੱਥ ਨਹੀਂ ਬੱਚਿਆਂ ਤੋਂ ਲਗਵਾਉਂਦੇ, ਕਿਉਂਕਿ ਪੇਰੈਂਟਸ ਵੀ australia ਚਲੇ ਗਏ ਸੀਗੇ ਉਹ ਆਪਣੇ ਬਿਜ਼ਨਸ visa ਤੇ, ਜਦ ਇਕੱਲਾ ਬੱਚਾ ਸੀਗਾ।
ਹੂੰ
ਜਦੋਂ ਸਕੂਲ ਜਾਣ ਲੱਗਿਆ ਤੇ ਇੰਨੇ ਖਾਣਾ ਬਣਾਉਣਾ ਸਿੱਖ ਲਿਆ, ਕਿਉਂਕਿ ਉਹਨਾਂ ਦਾ ਇੱਕ ਇਹ ਇੰਪੋਰਟੈਂਟ ਸਬਜੈਕਟ ਹੁੰਦਾ ਹੈ, ਜਿਹੜੀ ਸਬਜ਼ੀਆਂ ਉਹਨੇ ਕੱਟਣੀ ਐਜ਼ ਏ ਸ਼ੈਫ ਕੱਟਣੀ।
ਹੂੰ
ਉਹ ਬੱਚਾ ਇੰਨਾ ਸੈਲਫ ਡਿਪੈਂਡੈਂਟ ਹੈ ਕਿ ਪੇਰੈਂਟਸ ਉਹਦੇ ਚਾਰ ਮਹੀਨੇ ਪਿੱਛੇ ਇੰਡੀਆ ਸਾਡੇ ਕੋਲ ਰਹਿ ਕੇ ਗਏ ਆ, ਤੇ ਉਹ ਬੱਚੇ ਨੇ ਆਪ ਆਪਣਾ ਖਾਣਾ ਬਣਾ ਲੈਣਾ, ਕਿਸੇ ਤੇ ਡਿਪੈਂਡੈਂਟ ਨਹੀਂ, ਆਪਣਾ ਘਰ ਵੀ ਪੂਰਾ ਮੈਨੇਜ ਕਰ ਲੈਣਾ।
ਹੂੰ
ਮੇਰਾ ਕਹਿਣ ਦਾ ਭਾਵ ਇਹ ਹੈ ਇਸ ਚੀਜ਼ ਤੋਂ, ਇਸ ਐਗਜ਼ਾਮਪਲ ਤੋਂ, ਕਿ ਜਿਹੜਾ ਬੱਚਾ ਸਕੂਲਿੰਗ visa 'ਚ ਜਾ ਰਿਹਾ, ਉਹ ਓਵਰਆਲ ਗਰੋਥ ਲੈ ਕੇ ਆ ਰਿਹਾ, ਉਹ ਆਪਣੀ ਪਰਸਨੈਲਿਟੀ ਨੂੰ ਸਮਝਦਾ ਹੈ, ਉਹਨੇ ਕਮਾਉਣਾ ਕਿਵੇਂ ਹੈ, ਉਹਨੇ ਘਰ ਕਿਵੇਂ ਮੈਨੇਜ ਕਰਨਾ, ਆਪਣੇ ਆਪ ਨੂੰ ਕਿਵੇਂ ਮੈਨੇਜ ਕਰਨਾ।
ਬਿਲਕੁਲ।
ਇੱਥੇ ਦਾ ਬੱਚਾ ਜਦ ਤੱਕ ਪੱਚੀ ਸਾਲ ਦਾ ਵੀ ਹੋ ਜਾਂਦਾ, ਮਾਂ-ਬਾਪ ਦੇ ਵਾਸਤੇ ਛੋਟਾ ਬੱਚਾ ਪਾਣੀ ਦਾ ਗਲਾਸ ਵੀ ਨਹੀਂ ਚੱਕਦਾ ਔਰ ਸਾਰੀ ਜ਼ਿੰਦਗੀ ਫਿਰ ਐਵੇਂ ਹੀ ਨਿਕਲਦੀ ਹੈ, ਹੈ ਨਾ।
ਹੂੰ
ਜਦੋਂ ਤੁਹਾਡੀ ਓਵਰਆਲ ਗਰੋਥ ਹੁੰਦੀ ਹੈ ਨਾ, ਉਹ ਬੱਚੇ ਦੀ ਕੌਨਫੀਡੈਂਸ ਬਹੁਤ ਹੁੰਦਾ ਹੈ। ਉਹ ਬੱਚੇ ਜਿਹੜੇ ਬੋਲਣ 'ਚ ਇੰਨਾ ਕੌਨਫੀਡੈਂਸ ਹੋਏਗਾ, ਕੋਈ ਵੀ ਅਵਾਰਡ ਲੈ ਸਕਦੇ ਜਦ ਕਮਿਊਨੀਕੇਸ਼ਨ ਸਕਿੱਲ ਠੀਕ ਹੋਏਗੀ, ਕੌਨਫੀਡੈਂਸ ਹੋਏਗਾ ਔਰ ਉਹਨਾਂ ਦੇ ਕੋਲ ਬਹੁਤ ਸਾਰੇ ਟੌਪਿਕਸ ਹੋਣਗੇ ਬੋਲਣ ਵਾਸਤੇ। ਜਦ ਬੱਚੇ ਨੂੰ ਐਕਸਪੋਜ਼ਰ ਨਹੀਂ ਮਿਲੇਗਾ ਤੇ ਉਹ ਟੌਪਿਕ ਵੀ ਨਹੀਂ ਹੁੰਦੇ, ਉਹ ਕਿਸੇ ਗੱਲ ਤੇ ਚਾਰ ਬੰਦੇ ਬੈਠ ਜਾਣ, ਉਹਨਾਂ ਦੇ ਨਾਲ ਗੱਲ ਵੀ ਚੰਗੀ ਤਰ੍ਹਾਂ ਨਹੀਂ ਕਰ ਸਕਦਾ।
ਹੂੰ
ਜਦ ਆਪਾਂ ਬਾਹਰ ਪੜ੍ਹਾਉਂਦੇ, ਇੱਥੇ ਵੀ ਤੇ ਆਪਾਂ ਹੋਸਟਲ 'ਚ ਭੇਜਦੇ ਹਾਂ ਬੱਚੇ ਨੂੰ, ਗਰੋਥ ਵਾਸਤੇ ਭੇਜਦੇ ਹਾਂ, ਪਰ ਇੱਥੇ ਉਨਾ ਗਰੋਥ ਨਹੀਂ ਹੈ, ਕਿਉਂਕਿ ਤੁਸੀਂ ਜਿਹੜਾ ਬੱਚੇ ਨੂੰ ਭੇਜਿਆ ਉਸੇ ਨੈਸ਼ਨੈਲਿਟੀ ਦੇ ਬੱਚੇ ਆ, ਇੰਡੀਆ ਦੇ ਬੱਚੇ ਆ। ਸਮਝੋ ਤੁਸੀਂ ਹਿਮਾਚਲ 'ਚ ਭੇਜਤਾ, ਕਿੰਨੀ ਕੁ ਦੂਰ ਦੇ ਬੱਚੇ ਆ ਜਾਣਗੇ?
ਹੂੰ
ਮੰਨ ਲਓ ਆਪਾਂ ਦੋ ਚਾਰ ਸਟੇਟ ਦੇ ਬੱਚੇ ਨਾਲ ਪੜ੍ਹ ਰਹੇ ਹੋਣਗੇ, ਕਿੰਨਾ ਬੱਚਾ ਸਿੱਖ ਲਏਗਾ? ਉੱਥੇ ਇੱਕ ਸੌ ਤੀਹ ਕੰਟਰੀਜ਼ ਦੇ ਬੱਚੇ ਬੱਚੇ ਦੇ ਨਾਲ ਪੜ੍ਹ ਰਹੇ ਹੁੰਦੇ ਆ। ਉਹਦੇ ਨਾਲ ਜੋ ਐਕਸਚੇਂਜ ਸਿੱਖਦਾ ਹੈ, ਉਹਦੇ ਨਾਲ ਉਹਨਾਂ ਦੇ ਕਲਚਰ ਦੇ ਬਾਰੇ ਜਾਣਦਾ ਹੈ। ਇਹਨਾਂ ਦੇ ਫਿਰ ਇਹਨਾਂ ਸਕੂਲ ਵਾਲੇ ਇੰਨਾ ਜ਼ਿਆਦਾ ਉਹ ਲੈ ਕੇ ਜਾਂਦੇ ਇਵੈਂਟਸ ਤੇ, ਕਲਚਰ ਐਕਸਚੇਂਜ ਤੇ, ਔਰ ਡਿਫਰੈਂਟ ਡਿਫਰੈਂਟ ਇਵੈਂਟਸ ਕਰਾਉਂਦੇ ਆ। ਇਸ ਕਾਰਨ ਬੱਚੇ ਦਾ ਕੌਨਫੀਡੈਂਸ ਬਹੁਤ ਵੱਧਦਾ ਹੈ।
ਹੂੰ
ਪੇਰੈਂਟਸ ਨਾਲ ਜਾ ਸਕਦੇ ਆ। ਹੁਣ ਕੀ ਹੈ, ਮਦਰ ਫਾਦਰ, ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਬੰਦੇ ਨੂੰ ਨਾਲ ਭੇਜੀਏ, ਇੱਕ ਬੰਦਾ ਬਾਹਰ ਚ ਜਾਏ, ਕਿਉਂਕਿ ਜਿਹੜਾ ਬੰਦਾ ਇਨਕਮ ਆਪਣੀ ਦਿਖਾ ਰਿਹਾ ਉਹੀ ਚਲਾ ਗਿਆ ਤੇ ਫਿਰ ਇਨਕਮ ਮਤਲਬ ਤੁਸੀਂ ਕਿਵੇਂ ਸ਼ੋਅ ਕਰੋਗੇ ਕਿ ਅੱਗੇ ਕਿਵੇਂ ਪੜ੍ਹਾਓਗੇ ਬੱਚੇ ਨੂੰ?
ਹੂੰ ਹੂੰ
ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਨਾਲ ਇੱਕ ਪੇਰੈਂਟ ਨੂੰ ਅਸੀਂ ਇਹਦੇ ਵਿੱਚ ਕੰਪਲਸਰੀ ਹੁੰਦਾ ਜਾਂ ਤੇ ਪੇਰੈਂਟਸ ਜਾਣ ਜਾਂ ਉੱਥੇ ਕੋਈ ਗਾਰਡੀਅਨ ਹੋਏ। ਜਦ ਦੋਨਾਂ 'ਚ ਕੋਈ ਚੀਜ਼ ਨਹੀਂ ਹੈ, ਫਿਰ ਸਕੂਲ ਗਾਰਡੀਅਨ ਅਪੁਆਇੰਟ ਕਰਦਾ ਹੈ।
ਕਿਉਂਕਿ ਅਠਾਰਾਂ ਸਾਲ ਤੋਂ ਘੱਟ ਬੱਚੇ ਨੂੰ ਜਿਹੜਾ ਗਾਰਡੀਅਨ ਜ਼ਰੂਰ ਚਾਹੀਦਾ, ਉਹਦੇ ਬਿਨਾਂ ਉਹ visa ਨਹੀਂ ਦਿੰਦੇ। ਫਿਰ ਉਹਦੇ ਬਾਅਦ ਜਿਹੜਾ ਹੈ, ਸਕੂਲ ਦੇ ਬੱਚੇ ਨੂੰ ਗਾਰਡੀਅਨ ਵੀ ਹੋ ਗਿਆ, ਹੁਣ ਤੁਸੀਂ ਫੰਡ ਵੀ ਆਪਣੇ ਦਿਖਾਣੇ ਆ, ਇਨਕਮ ਟੈਕਸ ਰਿਟਰਨਾਂ ਵੀ ਦਿਖਾਣੀ ਹੈ।
ਹੂੰ
ਜਿਵੇਂ ਤੁਸੀਂ ਆਮ ਸਟੂਡੈਂਟ ਪਲੱਸ ਟੂ ਦੇ ਬਾਅਦ ਹੈ visa ਪੰਜ ਸੌ ਦੇ ਵਿੱਚ, ਇਹ ਵੀ visa ਪੰਜ ਸੌ ਦੇ ਵਿੱਚ ਹੀ ਆਉਂਦਾ, ਉਹਦੇ ਹਿਸਾਬ ਨਾਲ ਹੀ ਸਾਰਾ ਕੁਝ ਚੱਲਣਾ। ਜਿਹੜਾ ਟੈਂਥ ਦਾ ਬੱਚਾ ਜਾਂਦਾ ਹੈ, ਉਹ ਤਾਂ ਇੰਨਾ ਜ਼ਿਆਦਾ ਖੁਸ਼ ਰਹਿੰਦਾ ਜਾ ਕੇ, ਕਿਉਂਕਿ ਦੋ ਸਾਲ ਪੜ੍ਹ ਕੇ ਪੰਦਰਾਂ ਸਾਲ ਦਾ ਬੱਚਾ ਉੱਥੇ ਕੰਮ ਕਰ ਸਕਦਾ ਹੈ।
ਓਕੇ
ਮਤਲਬ ਜਿਹੜਾ ਟੈਂਥ ਦਾ ਬੱਚਾ ਜਾ ਰਿਹਾ, ਮੈਨੂੰ ਲੱਗਦਾ ਉਹ ਸੋਲਾਂ ਸਾਲ ਦਾ ਹੋ ਜਾਂਦਾ, ਤੇ ਤੁਸੀਂ ਸੈਵਨਥ, ਏਟਥ, ਨਾਈਨਥ 'ਚ ਜਦ ਮਰਜ਼ੀ ਭੇਜੋ, ਪੰਦਰਾਂ ਸਾਲ ਦਾ ਬੱਚਾ ਆਪਣੀ ਅਰਨਿੰਗ ਸ਼ੁਰੂ ਕਰ ਦਿੰਦਾ।
ਬਿਲਕੁਲ ਹੂੰ
That means living caste ਉਹ ਕੱਢ ਸਕਦਾ, ਜਦਕਿ ਸਾਨੂੰ ਅਲਾਊਡ ਨਹੀਂ ਹੁੰਦਾ ਬਹੁਤ ਜ਼ਿਆਦਾ ਇਸ ਚੀਜ਼ ਤੇ ਬੋਲਣਾ।
ਹੂੰ ਹੂੰ ਹੂੰ
ਫਿਰ ਵੀ ਮੈਂ ਆਫ the screen ਤੁਹਾਨੂੰ ਇਹ ਇਨਫੋਰਮੇਸ਼ਨ ਇਸ ਕਰਕੇ ਦੇਣਾ ਚਾਹੁੰਦੀ ਹਾਂ ਕਿ ਤੁਹਾਨੂੰ ਨਾ ਲੱਗੇ ਕਿ ਬੱਚਾ ਬੋਝ ਬਣ ਗਿਆ ਜਾ ਕੇ, ਖਰਚੇ ਬਹੁਤ ਹੋ ਗਏ ਹੈ, ਔਰ ਉੱਥੇ ਬੱਚੇ ਦੀ ਪਰਸਨੈਲਿਟੀ ਡਿਵੈਲਪ ਹੋਣਾ ਸ਼ੁਰੂ ਹੋ ਗਈ, ਕਿਉਂਕਿ ਉਹਨੇ ਡਾਲਰ ਦੀ ਵੈਲਿਊ ਸਮਝਣਾ ਸ਼ੁਰੂ ਕਰ ਦਿੱਤੀ।
ਬਿਲਕੁਲ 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 ਸੋ ਇਹ ਅ, ਵਾਕਈ ਓਵਰਆਲ ਡਿਵੈਲਪਮੈਂਟ ਵਿੱਚ ਵੀ ਵੱਡਾ ਰੋਲ ਪਾਉਂਦਾ ਹੈ ਵੈਸੇ। ਔਰ ਅਗਰ ਆਪਾਂ ਵੈਸੇ ਗੱਲ ਕਰੀਏ, ਜਿਹੜੇ ਪੇਰੈਂਟਸ ਚਾਹੁੰਦੇ ਹੈ ਬੱਚੇ ਨੂੰ ਅਬਰੋਡ ਸਟੱਡੀਜ਼ ਲਈ ਭੇਜਣਾ ਹੈ ਜਾਂ ਫਿਰ ਜਿਹੜੇ ਅ, ਬੱਚਿਆਂ ਦਾ ਸੁਪਨਾ ਹੈ ਹੀ ਹੈ ਬਚਪਨ ਤੋਂ ਹੀ ਕਿ ਅਸੀਂ ਬਾਹਰ ਜਾਣਾ ਹੈ, ਓਵਰਆਲ ਜੋ ਹੈ ਸਟੂਡੈਂਟ ਜਾ ਸਕਦਾ ਹੈ, ਉਹਦੇ ਮਦਰ ਜਾਂ ਫਾਦਰ ਵਿੱਚ ਕੋਈ ਇੱਕ ਜਣਾ ਜਾ ਸਕਦਾ ਹੈ। ਬਹੁਤ ਵਧੀਆ ਪ੍ਰੋਸੀਜਰ ਹੈ, ਸੌਖਾ ਪ੍ਰੋਸੀਜਰ ਇਸ ਨੂੰ ਅਸੀਂ ਮੰਨ ਸਕਦੇ ਹਾਂ। ਸੋ ਜਿਨ੍ਹਾਂ ਨੇ ਵੀ ਅਪਲਾਈ ਕਰਨਾ, ਮੈਮ, ਸੈਸ਼ਨ ਦੀ ਅ, ਕਦੋਂ ਸੈਸ਼ਨ ਸ਼ੁਰੂ ਹੁੰਦਾ ਹੈ, ਨੈਕਸਟ ਕਲਾਸ ਦੇ ਲਈ ਕਦੋਂ ਅਪਲਾਈ ਕੀਤਾ ਜਾ ਸਕਦਾ ਹੈ, ਇਹ ਵੀ ਮੈਂ ਚਾਹੂੰਗੀ ਅਖੀਰ ਦੇ ਵਿੱਚ ਜ਼ਰੂਰ ਦੱਸੋ।
ਦੇਖੋ, ਜੈਨ ਜਿਹੜਾ ਇਸ ਟਾਈਮ ਇਨਟੇਕ ਹੈ ਜਨਵਰੀ, ਥ੍ਰੀ ਮੰਥਸ ਪਹਿਲੇ ਫਾਈਲ ਲਗਾਉਣੀ ਪੈਂਦੀ ਹੈ।
ਜੀ
ਉਸ ਤੋਂ ਪਹਿਲੇ ਜਿਹੜਾ ਟੂ ਇਅਰਸ ਦੇ ਬੱਚੇ ਦੇ documents ਆਉਂਦੇ ਆ ਲਾਸਟ ਕੁਆਲੀਫਿਕੇਸ਼ਨ ਦੇ, ਉਹਦੇ ਵਿੱਚ ਸੱਠ ਪਰਸੈਂਟ ਮਿਨੀਮਮ ਹੋਣੇ ਚਾਹੀਦੇ ਆ।
ਹੂੰ
Medium of instruction English the letter school ਤੋਂ ਲੈਣਾ ਹੁੰਦਾ ਹੈ, ਇੱਕ ਬਰਥ ਸਰਟੀਫਿਕੇਟ ਚਾਹੀਦਾ ਹੁੰਦਾ ਹੈ। ਇਹ ਸਾਰੀ ਚੀਜ਼ਾਂ ਦੇ ਨਾਲ ਬੱਚਾ ਜਿਹੜਾ ਅਪਲਾਈ ਕਰ ਸਕਦਾ। ਅਪਲਾਈ ਕਰਕੇ offer Letter ਆਏਗਾ, ਫੀਸ ਭਰਨੀ ਹੈ ਜੀ, documents ਫਾਈਨੈਂਸ਼ੀਅਲ ਚਾਹੀਦੇ ਸਾਨੂੰ, ਉਹਦੇ ਬਾਅਦ ਫਾਈਲ ਲਗਾਉਂਦੇ ਆ। ਤੇ ਕਈ ਵਾਰੀ ਜਿਹੜਾ ਡੇਢ ਤੋਂ ਦੋ ਮਹੀਨੇ visa ਚ ਲੱਗ ਜਾਂਦੇ ਆ, ਤੇ ਇਸ ਕਰਕੇ ਫਾਈਲ ਟਾਈਮਲੀ ਲਗਾਉਣਾ ਬਿਲਕੁਲ ਜ਼ਰੂਰੀ ਹੈ।
ਹੂੰ
This is the right time for Jan.
ਹੂੰ ਠੀਕ ਹੈ, ਬਿਲਕੁਲ। ਸੋ ਕੋਈ ਵੀ ਸਵਾਲ ਹੋਵੇ, ਆਬਵੀਅਸ ਹੈ ਕਿ ਪੇਰੈਂਟਸ ਹੀ ਇਹ ਵੀਡੀਓ ਦੇਖ ਕੇ ਸਮਝ ਕੇ ਅ, ਸਹੀ ਡਿਸੀਜਨ ਲੈ ਸਕਦੇ ਨੇ ਤੇ ਪੇਰੈਂਟਸ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਤੁਸੀਂ ਅ, ਮਨ ਵਿੱਚ ਸਵਾਲ ਹੈ ਹਲੇ ਵੀ ਕੋਈ ਵੀ, ਸ਼ਾਇਦ ਹੋ ਸਕਦਾ ਹੈ ਕੋਈ ਐਸਾ ਪੁਆਇੰਟ ਹੋਵੇ ਅਸੀਂ ਉਸ ਉੱਪਰ ਗੱਲ ਨਾ ਕਰ ਸਕੇ ਹੋਈਏ, ਤਾਂ ਤੁਸੀਂ ਜ਼ਰੂਰ ਆਪਣੇ ਉਸ ਪੁਆਇੰਟ ਦੇ ਉੱਪਰ ਕਲੈਰਿਟੀ ਲਓ। ਹੁਣੇ ਹੀ ਇਸ ਜਿਹੜਾ ਨੰਬਰ ਡਿਸਪਲੇ ਹੈ ਸਕਰੀਨ ਤੇ, ਇਸ ਉੱਪਰ ਕਾਲ ਕਰੋ, ਇਨਫੋਰਮੇਸ਼ਨ ਲਓ। ਜਨਵਰੀ ਇਨਟੇਕ ਦੀ ਮੈਮ ਨੇ ਗੱਲ ਕੀਤੀ ਹੈ। ਅਗਰ ਲੱਗ ਰਿਹਾ ਹੈ ਕਿ ਇਸ ਇਨਟੇਕ ਲਈ ਤੁਸੀਂ ਆਪਣੇ documents ਰੈਡੀ ਕਰ ਲਓਗੇ, ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਨੈਵੀਗੇਟਰਸ ਓਵਰਸੀਜ਼ ਦਾ ਆਫਿਸ ਹੈ, ਉੱਥੇ ਵੀ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਡਿਟੇਲ ਵਿੱਚ ਸਾਰੀ ਡਾਕੂਮੈਂਟੇਸ਼ਨ ਬਾਰੇ ਤੁਸੀਂ ਸਮਝ ਸਕੋ, ਪ੍ਰੋਸੀਜਰ ਬਾਰੇ ਸਮਝ ਸਕੋ। ਬਹੁਤ ਬਹੁਤ thanks ma'am, ਇਹ ਕਾਫੀ ਚੰਗੇ ਢੰਗ ਨਾਲ ਡਿਟੇਲ ਵੀ ਤੁਸੀਂ ਸਮਝਾਇਆ Australia Schooling Visa ਨੂੰ ਲੈ ਕੇ ਕੀ ਫਾਇਦੇ ਨੇ, ਕਿਵੇਂ ਸਟੂਡੈਂਟ ਦੀ ਪਰਸਨਲ ਡਿਵੈਲਪਮੈਂਟ ਵਿੱਚ ਵੀ ਇਹ ਬਹੁਤ ਵੱਡਾ ਰੋਲ ਪਾ ਸਕਦਾ ਹੈ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.